ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਕਹਿੰਦੇ ਅਕਸਰ ਹੀ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿ ਦਿੰਦੇ ਹਨ ਕਿ ਮਾੜੀ ਤੋਂ ਮਾੜੀ ਕਿਸਮਤ ਵਾਲਾ ਮਨੁੱਖ ਵੀ ਜੇ ਅੰਮ੍ਰਿਤ ਵੇਲੇ ਉੱਠ ਕੇ ਇਹ ਦੋ ਕੰਮ ਕਰਨੇ ਸ਼ੁਰੂ ਕਰ ਦੇਵੇ ਤਾਂ ਉਹਦੀ ਮਾੜੀ ਕਿਸਮਤ ਵੀ ਉਹਦਾ ਸਾਥ ਦੇਣਾ ਸ਼ੁਰੂ ਕਰ ਦੇਵੇਗੀ। ਅੰਮ੍ਰਿਤ ਵੇਲੇ ਵਿੱਚ ਅਜਿਹਾ ਕੀ ਹੈ? ਅੰਮ੍ਰਿਤ ਵੇਲੇ ਉੱਠ ਕੇ ਕਿਹੜੇ ਦੋ ਕੰਮ ਕਰਨ ਦੇ ਨਾਲ ਸਾਡੀ ਜ਼ਿੰਦਗੀ ਬਦਲ ਸਕਦੀ ਹੈ? ਸੰਗਤ ਜੀ, ਆਪਾਂ ਅੱਜ ਦੀ ਵੀਡੀਓ ਦੇ ਵਿੱਚ ਇਸੇ ਵਿਸ਼ੇ ਤੇ ਗੱਲ ਕਰਾਂਗੇ। ਇਸ ਕਰਕੇ ਆਪ ਜੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦੇਣਾ ਜੀ। ਸੰਗਤ ਜੀ, ਸਾਡੀ ਜ਼ਿੰਦਗੀ ਦੇ ਵਿੱਚ ਕਿੰਜ ਬਦਲਾਵ ਆਉਂਦਾ ਹੈ, ਅੱਜ ਦੀ ਵੀਡੀਓ ਦੇ ਵਿੱਚ ਇਹ ਵਿਚਾਰ ਕਰਾਂਗੇ। ਸਾਧ ਸੰਗਤ ਜੀ, ਕਹਿੰਦੇ ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਦੇ ਵਿੱਚ ਇੱਕ ਸੰਤ ਫਕੀਰ ਜੀ ਉਹ ਪਿੰਡ ਦੇ ਬਾਹਰ ਇੱਕ ਕੁਟੀਆ ਬਣਾ ਲਈ ਤੇ ਕੁਟੀਆ ਵਿੱਚ ਰਹਿਣ ਲੱਗੇ। ਕਹਿੰਦੇ ਉਹ ਸੰਤ ਫਕੀਰ ਜੀ ਹਰ ਵੇਲੇ ਰੱਬ ਦਾ ਨਾਮ ਜਪਦੇ ਰਹਿੰਦੇ ਸੀ। ਜੋ ਵੀ ਮਨੁੱਖ ਉਹਨਾਂ ਕੋਲ ਆਉਂਦਾ, ਉਹਦੀ ਮੁਸ਼ਕਲ ਪਰੇਸ਼ਾਨੀ ਦਾ ਹੱਲ ਦੱਸ ਦਿੰਦੇ ਸੀ। ਕਹਿੰਦੇ ਕਿ ਕੋਈ ਵੀ ਮਨੁੱਖ ਆਪਣੀ ਪਰੇਸ਼ਾਨੀ ਨੂੰ ਲੈ ਕੇ ਆਉਂਦਾ ਤਾਂ ਉਹ ਸੰਤ ਜੀ ਹਰੇਕ ਨੂੰ ਕਹਿੰਦੇ ਕਿ ਭਾਈ, ਅੰਮ੍ਰਿਤ ਵੇਲੇ ਉੱਠਿਆ ਕਰੋ, ਅੰਮ੍ਰਿਤ ਵੇਲਾ ਸੰਭਾਲਿਆ ਕਰੋ, ਬਹੁਤ ਵੱਡੀ ਕਿਰਪਾ ਹੁੰਦੀ ਹੈ। ਕਹਿੰਦੇ ਕਿ ਉਹ ਸੰਤ ਜੀ ਜਿਸ ਕੁਟੀਆ ਵਿੱਚ ਰਹਿੰਦੇ ਸਨ, ਉਹ ਕੁਟੀਆ ਦੇ ਕੋਲ ਇੱਕ ਦਰਖਤ ਸੀ। ਦਰਖਤ ਦੇ ਹੇਠਾਂ ਬੈਠ ਕੇ ਸੰਗਤਾਂ ਦੇ ਨਾਲ ਬਚਨ ਕਰਿਆ ਕਰਦੇ ਸੀ। ਕਹਿੰਦੇ ਕਿ ਉਹ ਦਰਖਤ ਦੇ ਉੱਤੇ ਕਈ ਤਰ੍ਹਾਂ ਦੇ ਪੰਛੀ ਵੀ ਰਹਿੰਦੇ ਸੀ, ਜੋ ਕਿ ਸੰਤ ਜੀ ਦੇ ਨਾਲ ਗੱਲਾਂ ਕਰਦੇ ਸੀ। ਸੰਤ ਜੀ ਨੂੰ ਜਦੋਂ ਵੀ ਸਮਾਂ ਮਿਲਦਾ ਤਾਂ ਉਹ ਉਹਨਾਂ ਪੰਛੀਆਂ ਨੂੰ ਚੋਗਾ ਵੀ ਪਾਇਆ ਕਰਦੇ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਿਆ ਕਰਦੇ ਸੀ, ਕਿਉਂਕਿ ਸੰਤ ਜੀ ਨੂੰ ਪੰਛੀਆਂ ਦੀ ਭਾਸ਼ਾ ਸਮਝ ਆਉਂਦੀ ਸੀ। ਪੰਛੀ ਸੰਤ ਜੀ ਦੀਆਂ ਗੱਲਾਂ ਨੂੰ ਸਮਝ ਲੈਂਦੇ ਸੀ, ਇਸ ਕਰਕੇ ਉਹ ਪੰਛੀਆਂ ਦੇ ਨਾਲ ਕਾਫੀ ਸਮਾਂ ਬਿਤਾਉਂਦੇ। ਕਹਿੰਦੇ ਕਿ ਇੱਕ ਦਿਨ ਇੱਕ ਪੰਛੀ ਨੇ, ਇੱਕ ਚਿੜੀ ਨੇ ਸੰਤ ਜੀ ਨੂੰ ਪੁੱਛਿਆ, ਸੰਤ ਜੀ, ਜਦੋਂ ਤੁਸੀਂ ਇਸ ਪਿੰਡ ਵਿੱਚ ਆਏ ਸੀ, ਤੁਹਾਡੇ ਕੋਲ ਜੋ ਵੀ ਆਉਂਦਾ ਤੁਸੀਂ ਉਹਨੂੰ ਕਹਿੰਦੇ ਹੋ ਕਿ ਅੰਮ੍ਰਿਤ ਵੇਲੇ ਉੱਠਿਆ ਕਰੋ। ਅੰਮ੍ਰਿਤ ਵੇਲੇ ਵਿੱਚ ਅਜਿਹਾ ਕੀ ਹੈ ਕਿ ਤੁਸੀਂ ਹਰ ਇੱਕ ਨੂੰ ਇੰਝ ਹੀ ਕਹਿ ਦਿੰਦੇ ਹੋ? ਸੰਤ ਜੀ ਨੇ ਕਿਹਾ, ਚਿੜੀਏ, ਅੰਮ੍ਰਿਤ ਵੇਲੇ ਵਿੱਚ ਬਹੁਤ ਤਾਕਤ ਹੈ। ਕੋਈ ਮਨੁੱਖ ਇਸ ਵੇਲੇ ਵਿੱਚ ਸਿਰਫ ਉੱਠਣਾ ਹੀ ਸ਼ੁਰੂ ਕਰ ਦੇਵੇ, ਉਹਦੀ ਜ਼ਿੰਦਗੀ ਵਿੱਚ ਚੰਗੇ ਬਦਲਾਵ ਆਉਣੇ ਸ਼ੁਰੂ ਹੋ ਜਾਂਦੇ ਹਨ।
ਅਤੇ ਜੇਕਰ ਕੋਈ ਮਨੁੱਖ ਅੰਮ੍ਰਿਤ ਵੇਲੇ ਉੱਠ ਕੇ ਇਹ ਦੋ ਕੰਮ ਕਰਨੇ ਸ਼ੁਰੂ ਕਰ ਦੇਵੇ ਤਾਂ ਭਾਵੇਂ ਕਿਸੇ ਵੀ ਮਨੁੱਖ ਦੀ ਜਿੰਨੀ ਵੀ ਮਾੜੀ ਕਿਸਮਤ ਹੋਵੇ, ਉਹ ਬਦਲ ਜਾਂਦੀ ਹੈ, ਕਿਸਮਤ ਸਾਥ ਦੇਣਾ ਸ਼ੁਰੂ ਕਰ ਦਿੰਦੀ ਹੈ। ਕਹਿੰਦੇ ਕਿ ਪੂਰਾ ਬ੍ਰਹਿਮੰਡ ਉਸ ਆਦਮੀ ਵੱਲ ਹੋ ਜਾਂਦਾ ਹੈ। ਉਹ ਚਿੜੀ ਨੇ ਪੁੱਛਿਆ, ਸੰਤ ਜੀ, ਤੁਸੀਂ ਕਿਹੜੇ ਦੋ ਕੰਮਾਂ ਬਾਰੇ ਗੱਲ ਕਰ ਰਹੇ ਹੋ, ਸਾਨੂੰ ਵੀ ਸਮਝਾਓ। ਤਾਂ ਸੰਤ ਜੀ ਨੇ ਕਿਹਾ ਕਿ ਚਿੜੀਏ, ਤੈਨੂੰ ਮੈਂ ਇੱਕ ਕਹਾਣੀ ਸੁਣਾਉਂਦਾ ਹਾਂ, ਕਹਾਣੀ ਦੇ ਵਿੱਚ ਤੈਨੂੰ ਤੇਰੇ ਸਵਾਲਾਂ ਦਾ ਜਵਾਬ ਮਿਲ ਜਾਵੇਗਾ। ਸੰਤ ਜੀ ਨੇ ਕਿਹਾ ਕਿ ਇੱਕ ਪਿੰਡ ਵਿੱਚ ਇੱਕ ਪਰਿਵਾਰ ਰਿਹਾ ਕਰਦਾ ਸੀ। ਉਹ ਪਰਿਵਾਰ ਵਿੱਚ ਉਹਨਾਂ ਦਾ ਇੱਕ ਪੁੱਤਰ ਸੀ, ਜਿਹਦੇ ਤੋਂ ਉਹਨਾਂ ਨੂੰ ਬੜੀਆਂ ਆਸਾਂ ਉਮੀਦਾਂ ਸੀ। ਉਹਨਾਂ ਦਾ ਪੁੱਤਰ ਚੰਗਾ ਪੜ੍ਹਿਆ ਲਿਖਿਆ, ਨੇਕ ਦਿਲ ਦਾ ਇਨਸਾਨ ਸੀ, ਪਰ ਇੱਕ ਮਾੜੀ ਆਦਤ ਕਰਕੇ ਉਹ ਜਲਦੀ ਨਹੀਂ ਸੀ ਉੱਠ ਪਾਉਂਦਾ, ਹਮੇਸ਼ਾ ਲੇਟ ਉੱਠਦਾ ਸੀ। ਉਹਦੇ ਦਿਨ ਦੀ ਸ਼ੁਰੂਆਤ ਲੇਟ ਉੱਠਣ ਤੋਂ ਹੁੰਦੀ ਸੀ। ਕਹਿੰਦੇ ਕਿ ਉਹਦੀ ਕਿਸੇ ਮਾੜੀ ਆਦਤ ਤੋਂ ਉਸਦੇ ਪਰਿਵਾਰ ਵਾਲੇ ਬੜੇ ਪਰੇਸ਼ਾਨ ਸੀ। ਇਹ ਆਦਤ ਉਹਦੀ ਬਚਪਨ ਤੋਂ ਹੀ ਸੀ, ਪਰ ਬਚਪਨ ਦੇ ਵਿੱਚ ਤਾਂ ਮਾਤਾ ਪਿਤਾ ਨੂੰ ਲੱਗਿਆ ਕੋਈ ਗੱਲ ਨਹੀਂ, ਜਦੋਂ ਵੱਡਾ ਹੋਵੇਗਾ ਆਦਤ ਛੁੱਟ ਜਾਵੇਗੀ। ਪਰ ਕਹਿੰਦੇ ਸਮੇਂ ਦੇ ਨਾਲ ਉਹਦੀ ਇਹ ਆਦਤ ਪੱਕ ਗਈ। ਕਹਿੰਦੇ ਕਿ ਹੁਣ ਉਹ ਬਿਲਕੁਲ ਆਲਸੀ ਬਣ ਚੁੱਕਾ ਸੀ, ਬੜਾ ਲੇਟ ਉੱਠਦਾ ਸੀ। ਲੇਟ ਉੱਠਣ ਕਰਕੇ ਆਪਣਾ ਕੋਈ ਵੀ ਕੰਮ ਸਮੇਂ ਸਿਰ ਨਹੀਂ ਸੀ ਕਰਦਾ। ਇਸ ਕਰਕੇ ਉਹਦੇ ਸੁਭਾਅ ਦੇ ਵਿੱਚ ਚਿੜਚਿੜਾਪਨ ਆ ਗਿਆ। ਉਹ ਕਿਸੇ ਨਾਲ ਗੱਲ ਨਹੀਂ ਸੀ ਕਰਦਾ, ਹਰ ਵੇਲੇ ਖਿਝਿਆ ਰਹਿੰਦਾ ਸੀ। ਕਹਿੰਦੇ ਉਹਦੇ ਪਿਤਾ ਜੀ ਚੰਗੀ ਤਰ੍ਹਾਂ ਜਾਣਦੇ ਸਨ ਕਿ ਇਹਦੇ ਅੰਦਰ ਇਹ ਬਦਲਾਵ ਇਹਦੀ ਮਾੜੀ ਆਦਤ ਦੇ ਕਰਕੇ ਹੈ। ਇਹ ਦਿਨੋਂ ਦਿਨ ਆਲਸੀ ਬਣਦਾ ਜਾ ਰਿਹਾ ਹੈ। ਆਲਸ ਕਰਕੇ ਇਹਦਾ ਸਰੀਰ ਵੀ ਇਹਦਾ ਸਾਥ ਨਹੀਂ ਦਿੰਦਾ। ਇਹ ਕਿਸੇ ਵੀ ਕੰਮ ਨੂੰ ਸਹੀ ਤਰੀਕੇ ਨਾਲ ਨਹੀਂ ਕਰ ਪਾਉਂਦਾ। ਕਹਿੰਦੇ ਪਿਤਾ ਜੀ ਨੇ ਬਹੁਤ ਵਾਰ ਆਪਣੇ ਪੁੱਤਰ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪੁੱਤ ਤੇਰਾ ਇਹ ਆਲਸ ਤੇਰੀ ਕਾਮਯਾਬੀ ਦਾ ਕਾਰਨ, ਤੇਰੀ ਨਾਕਾਮਯਾਬੀ ਦਾ ਕਾਰਨ ਨਾ ਬਣ ਜਾਵੇ। ਇਸ ਕਰਕੇ ਤੂੰ ਉਦਮੀ ਬਣ, ਆਪਣੇ ਦਿਨ ਦੀ ਸ਼ੁਰੂਆਤ ਸੂਰਜ ਚੜ੍ਹਨ ਤੋਂ ਪਹਿਲਾਂ ਕਰ, ਆਪਣੇ ਸਾਰੇ ਕੰਮ ਸਹੀ ਸਮੇਂ ਦੇ ਉੱਤੇ ਸਹੀ ਤਰੀਕੇ ਨਾਲ ਕਰ। ਪਰ ਕਹਿੰਦੇ ਲੜਕੇ ਦੇ ਉੱਪਰ ਆਪਣੇ ਪਿਤਾ ਦੀ ਗੱਲ ਦਾ ਕੋਈ ਅਸਰ ਨਹੀਂ ਸੀ ਹੁੰਦਾ। ਹੁਣ ਇਹ ਲੜਕੇ ਨੂੰ ਜਦੋਂ ਵੀ ਕੋਈ ਸਮਝਾਉਂਦਾ ਇਹ ਗੁੱਸਾ ਕਰਦਾ। ਇਸ ਕਰਕੇ ਇਹਨੇ ਆਪਣੇ ਆਪ ਨੂੰ ਆਪਣੇ ਪਰਿਵਾਰ ਤੋਂ, ਦੋਸਤਾਂ ਮਿੱਤਰਾਂ ਤੋਂ ਵੱਖ ਕਰ ਲਿਆ। ਇਹ ਇਕੱਲਾ ਰਹਿਣਾ ਪਸੰਦ ਕਰਨ ਲੱਗਾ। ਹਰ ਵੇਲੇ ਮੰਜੇ ਉੱਤੇ ਲੰਮਾ ਪਿਆ ਰਹਿੰਦਾ ਸੀ। ਬਸ ਸੋਚਦਾ ਸੀ ਕਿ ਇਹਦੇ ਹਾਲਾਤ ਦੇਖ ਕੇ ਇਹਦਾ ਪਰਿਵਾਰ, ਇਹਦੇ ਪਿਤਾ ਜੀ ਪਰੇਸ਼ਾਨ ਬਹੁਤ ਸਨ। ਇੱਕ ਦਿਨ ਉਹ ਲੜਕੇ ਦੇ ਪਿਤਾ ਜੀ ਨੂੰ ਕਿਸੇ ਨੇ ਦੱਸਿਆ ਕਿ ਪਿੰਡ ਵਿੱਚ ਇੱਕ ਭਜਨ ਬੰਦਗੀ ਵਾਲੇ ਸੰਤ ਆਏ ਹੋਏ ਹਨ।
ਉਹ ਹਰੇਕ ਬੰਦੇ ਦੀ ਮੁਸ਼ਕਲ ਪਰੇਸ਼ਾਨੀ ਦਾ ਹੱਲ ਕਰ ਦਿੰਦੇ ਹਨ। ਕਹਿੰਦੇ ਲੜਕੇ ਦੇ ਪਿਤਾ ਜੀ ਉਹ ਸੰਤ ਫਕੀਰ ਜੀ ਦੇ ਕੋਲ ਗਏ, ਜਾ ਕੇ ਆਪਣੇ ਪੁੱਤਰ ਬਾਰੇ ਦੱਸਿਆ, ਸੰਤ ਜੀ ਨੂੰ ਦੱਸ ਦਿੱਤਾ। ਸੰਤ ਜੀ ਨੇ ਸਾਰੀ ਗੱਲ ਬੜੇ ਧਿਆਨ ਦੇ ਨਾਲ ਸੁਣੀ ਤੇ ਕਿਹਾ, ਤੇਰੀ ਸਮੱਸਿਆ ਤਾਂ ਸੱਚਮੁੱਚ ਗੰਭੀਰ ਹੈ, ਪਰ ਤੂੰ ਫਿਕਰ ਨਾ ਕਰ, ਅਸੀਂ ਤੇਰੀ ਮੁਸ਼ਕਲ ਦਾ ਹੱਲ ਕਰ ਦੇਵਾਂਗੇ, ਪਰ ਤੂੰ ਆਪਣੇ ਪੁੱਤਰ ਨੂੰ ਸਾਡੇ ਕੋਲ ਲੈ ਕੇ ਆ। ਉਹ ਪਿਤਾ ਨੇ ਕਿਹਾ, ਸੰਤ ਜੀ, ਇਹ ਕੰਮ ਕਰਨਾ ਔਖਾ ਹੈ, ਚਲੋ ਫੇਰ ਵੀ ਕੋਸ਼ਿਸ਼ ਕਰਾਂਗਾ, ਆਪਣੇ ਪੁੱਤਰ ਨੂੰ ਜ਼ਰੂਰ ਲੈ ਕੇ ਆਵਾਂਗਾ। ਸੰਤ ਜੀ ਨੇ ਕਿਹਾ, ਇੱਕ ਵਾਰ ਤੂੰ ਜ਼ਰੂਰ ਮੇਰੇ ਕੋਲ ਲੈ ਕੇ ਆ, ਬਾਕੀ ਮੇਰੇ 'ਤੇ ਛੱਡ ਦੇ, ਮੈਂ ਤੇਰੇ ਪੁੱਤਰ ਦਾ ਆਲਸ ਦੂਰ ਕਰ ਦੇਵਾਂਗਾ। ਕਹਿੰਦੇ ਉਹ ਲੜਕੇ ਦੇ ਪਿਤਾ ਨੂੰ ਪੂਰਾ ਯਕੀਨ ਹੋ ਗਿਆ ਕਿ ਸੰਤ ਜੀ ਮੇਰੀ ਮੁਸ਼ਕਲ ਦਾ ਹੱਲ ਕਰ ਦੇਣਗੇ। ਇਸ ਕਰਕੇ ਪੂਰੇ ਵਿਸ਼ਵਾਸ ਦੇ ਨਾਲ ਆਪਣੇ ਘਰ ਵਿੱਚ ਗਿਆ, ਜਾ ਕੇ ਆਪਣੇ ਪੁੱਤਰ ਨੂੰ ਕਿਹਾ ਕਿ ਪੁੱਤਰ, ਤੇਰਾ ਇਸ ਤਰ੍ਹਾਂ ਮੰਜੇ 'ਤੇ ਲੰਮੇ ਪਿਆ ਰਹਿਣਾ ਠੀਕ ਨਹੀਂ, ਤੈਨੂੰ ਕੋਈ ਕੰਮ ਕਰਨਾ ਚਾਹੀਦਾ ਹੈ। ਤੂੰ ਆਪਣੇ ਦੋਸਤਾਂ ਦੇ ਵੱਲ ਦੇਖ ਕਿ ਤੂੰ ਵੀ ਸੱਚਮੁੱਚ ਉਹਨਾਂ ਦੇ ਵਾਂਗ ਸਫਲ ਹੋਣਾ ਚਾਹੁੰਦਾ ਹੈ ਕਿ ਨਹੀਂ। ਤਾਂ ਕਹਿੰਦੇ ਉਹ ਲੜਕੇ ਨੇ ਕਿਹਾ, ਪਿਤਾ ਜੀ, ਮੈਂ ਦੋਸਤਾਂ ਦੇ ਵਾਂਗ ਜ਼ਿੰਦਗੀ ਵਿੱਚ ਸਫਲ ਹੋਣਾ ਚਾਹੁੰਦਾ ਹਾਂ, ਮੈਂ ਵੀ ਕੋਈ ਕੰਮ ਧੰਦਾ ਕਰਨਾ ਚਾਹੁੰਦਾ ਹਾਂ, ਆਪਣੇ ਕਾਰੋਬਾਰ ਨੂੰ ਵਧਾਉਣਾ ਚਾਹੁੰਦਾ ਹਾਂ, ਪਰ ਮੈਂ ਆਪਣੇ ਦੋਸਤਾਂ ਤੋਂ ਪੁੱਛ-ਪੁੱਛ ਕੇ ਥੱਕ ਗਿਆ ਹਾਂ, ਪਰ ਉਹ ਮੈਨੂੰ ਕੁਝ ਵੀ ਨਹੀਂ ਦੱਸਦੇ। ਮੈਂ ਵਾਰ-ਵਾਰ ਉਹਨਾਂ ਤੋਂ ਪੁੱਛਿਆ ਕਿ ਮੈਨੂੰ ਆਪਣੀ ਸਫਲਤਾ ਦਾ ਰਾਜ਼ ਦੱਸ ਦਿਓ, ਪਰ ਉਹਨਾਂ ਨੇ ਮੈਨੂੰ ਕੁਝ ਨਹੀਂ ਦੱਸਿਆ। ਇਸ ਕਰਕੇ ਮੈਂ ਉਹਨਾਂ ਨਾਲੋਂ ਬੋਲਚਾਲ ਬੰਦ ਕਰ ਦਿੱਤੀ। ਤਾਂ ਕਹਿੰਦੇ ਉਸ ਲੜਕੇ ਦੇ ਪਿਤਾ ਜੀ ਨੇ ਕਿਹਾ, ਪੁੱਤਰ, ਮੈਨੂੰ ਪਤਾ ਹੈ ਤੇਰੇ ਦੋਸਤਾਂ ਮਿੱਤਰਾਂ ਦੀ ਕਾਮਯਾਬੀ ਦਾ ਮੰਤਰ। ਉਹ ਲੜਕੇ ਦੇ ਪਿਤਾ ਜੀ ਨੇ ਉਹ ਸਾਧੂ ਜੀ ਦੇ ਬਾਰੇ ਦੱਸਿਆ, ਕਿਹਾ ਤੂੰ ਵੀ ਉਸ ਸਾਧੂ ਦੇ ਕੋਲ ਜਾ, ਉਹ ਤੈਨੂੰ ਸਫਲਤਾ ਦਾ ਮੰਤਰ ਦੱਸ ਦੇਣਗੇ। ਪਰ ਫਿਰ ਉਹਦੇ ਪਿਤਾ ਜੀ ਚੁੱਪ ਕਰ ਗਏ ਤੇ ਕਹਿਣ ਲੱਗੇ, ਪੁੱਤਰ, ਤੂੰ ਉਹਨਾਂ ਕੋਲ ਨਹੀਂ ਜਾ ਸਕਦਾ। ਲੜਕੇ ਨੇ ਕਿਹਾ, ਪਿਤਾ ਜੀ, ਕੀ ਗੱਲ, ਮੈਂ ਕਿਉਂ ਨਹੀਂ ਜਾ ਸਕਦਾ? ਤਾਂ ਪਿਤਾ ਨੇ ਕਿਹਾ, ਕਿਉਂਕਿ ਪੁੱਤਰ, ਉਹਨਾਂ ਦੇ ਮਿਲਣ ਦਾ ਸਮਾਂ ਸਵੇਰ ਦਾ ਹੁੰਦਾ ਹੈ, ਜਦੋਂ ਤੱਕ ਤੂੰ ਉੱਠਣਾ ਹੈ ਉਦੋਂ ਤੱਕ ਉਹਨਾਂ ਦੇ ਮਿਲਣ ਦਾ ਸਮਾਂ ਖਤਮ ਹੋ ਜਾਂਦਾ ਹੈ। ਉਹ ਤਾਂ ਅੰਮ੍ਰਿਤ ਵੇਲੇ ਉੱਠਦੇ ਹਨ, ਉਹ ਤਾਂ ਅੰਮ੍ਰਿਤ ਵੇਲੇ ਦੇ ਵਿੱਚ ਮਿਲਦੇ ਹਨ। ਤਾਂ ਲੜਕੇ ਨੇ ਕਿਹਾ, ਪਿਤਾ ਜੀ, ਕੋਈ ਗੱਲ ਨਹੀਂ, ਮੈਂ ਅੱਜ ਸਾਰੀ ਰਾਤ ਸੋਵਾਂਗਾ ਹੀ ਨਹੀਂ, ਸਵੇਰੇ 3 ਤੋਂ 6 ਵਜੇ ਵਿੱਚ ਉਹਨਾਂ ਦੇ ਕੋਲ ਪਹੁੰਚ ਜਾਵਾਂਗਾ। ਲੜਕੇ ਦੇ ਪਿਤਾ ਜੀ ਨੇ ਕਿਹਾ ਕਿ ਚਲੋ ਠੀਕ ਹੈ ਪੁੱਤਰ, ਜੇ ਤੂੰ ਇਹ ਕੰਮ ਕਰ ਲਵੇਂ ਤਾਂ ਤੇਰੇ ਲਈ ਚੰਗਾ ਹੈ। ਕਹਿੰਦੇ ਕਿ ਲੜਕਾ ਸਾਰੀ ਰਾਤ ਜਾਗਦਾ ਰਿਹਾ, ਪਰ ਜਦੋਂ ਹੀ ਅੰਮ੍ਰਿਤ ਵੇਲਾ ਹੋਇਆ ਤਾਂ ਉੱਠਣ ਦਾ ਵੇਲਾ ਹੋਇਆ ਤਾਂ ਉਹਨੂੰ ਨੀਂਦ ਆ ਗਈ, ਉਹ ਸੌਂ ਗਿਆ।
ਅੱਜ ਫਿਰ ਉਸੇ ਤਰ੍ਹਾਂ ਉਹ ਲੇਟ ਉੱਠਿਆ, ਪਰ ਜਦ ਉਹ ਲੇਟ ਉੱਠਿਆ ਤਾਂ ਬਹੁਤ ਮਨ ਵਿੱਚ ਉਹਨੂੰ ਅੱਜ ਪਛਤਾਵਾ ਸੀ, ਆਪਣੇ ਆਪ ਦੇ ਉੱਤੇ ਗੁੱਸਾ ਸੀ। ਉੱਪਰੋਂ ਉਹਦੇ ਪਿਤਾ ਜੀ ਨੇ ਕਹਿ ਦਿੱਤਾ ਕਿ ਤੇਰੇ ਕੋਲੋਂ ਕੁਝ ਨਹੀਂ ਹੋਣਾ, ਤੇਰੇ ਵੱਸ ਦੀ ਗੱਲ ਨਹੀਂ, ਤੇਰੇ ਤੋਂ ਨਹੀਂ ਉੱਠਿਆ ਜਾਣਾ। ਪਰ ਕਹਿੰਦੇ ਉਸ ਵੇਲੇ ਲੜਕੇ ਦੇ ਮਨ ਦੇ ਵਿੱਚ ਪੱਕਾ ਉਸਨੇ ਧਾਰ ਲਿਆ ਸੀ ਕਿ ਹੁਣ ਜੋ ਮਰਜ਼ੀ ਹੋ ਜਾਵੇ, ਹੁਣ ਤਾਂ ਮੈਂ ਅੰਮ੍ਰਿਤ ਵੇਲੇ ਉੱਠ ਕੇ ਹੀ ਦਿਖਾਵਾਂਗਾ। ਕੱਲ੍ਹ ਨੂੰ ਮੈਂ ਅੰਮ੍ਰਿਤ ਵੇਲੇ ਵਿੱਚ ਉਸ ਸੰਤ ਫਕੀਰ ਜੀ ਨੂੰ ਜ਼ਰੂਰ ਮਿਲਾਂਗਾ ਅਤੇ ਉਹਨਾਂ ਤੋਂ ਆਪਣੀ ਸਫਲਤਾ ਦਾ ਮੰਤਰ ਲੈ ਕੇ ਆਵਾਂਗਾ। ਕਹਿੰਦੇ ਅੱਜ ਰਾਤ ਨੂੰ ਜਲਦੀ ਹੀ ਭੋਜਨ ਪ੍ਰਸ਼ਾਦਾ ਛਕ ਕੇ ਉਹ ਸੌਂ ਗਿਆ। ਨਾਲ ਹੀ ਆਪਣੀ ਮਾਤਾ ਜੀ ਨੂੰ ਕਹਿ ਦਿੱਤਾ, ਮਾਤਾ ਜੀ ਮੈਨੂੰ ਸਵੇਰੇ ਅੰਮ੍ਰਿਤ ਵੇਲੇ ਵਿੱਚ ਉਠਾ ਦਿਓ। ਨਾਲ ਅਲਾਰਮ 'ਤੇ ਸਮਾਂ ਸੈੱਟ ਕਰ ਲਿਆ। ਕਹਿੰਦੇ ਅੱਜ ਜ਼ਿੰਦਗੀ ਦਾ ਪਹਿਲਾ ਦਿਨ ਸੀ। ਜਦੋਂ ਸਵੇਰੇ 3 ਵਜੇ ਉੱਠਿਆ ਤਾਂ ਬੜਾ ਖੁਸ਼ ਹੋਇਆ। ਇੰਝ ਲੱਗਿਆ ਜਿਵੇਂ ਜ਼ਿੰਦਗੀ ਦੀ ਕੋਈ ਜੰਗ ਜਿੱਤ ਲਈ ਹੋਵੇ। ਪਹਿਲਾ ਕੰਮ, ਪਹਿਲੀ ਜੰਗ ਉਹ ਜਿੱਤ ਚੁੱਕਾ ਸੀ। ਕਹਿੰਦੇ ਖੁਸ਼ੀ-ਖੁਸ਼ੀ ਇਸ਼ਨਾਨ ਕੀਤਾ, ਸੰਤ ਜੀ ਦੇ ਕੋਲ ਪਹੁੰਚ ਗਿਆ। ਸੰਤ ਜੀ ਦੇ ਕੋਲ ਜਾ ਕੇ ਬੇਨਤੀ ਕੀਤੀ, ਸੰਤ ਜੀ ਮੈਨੂੰ ਮੇਰੇ ਪਿਤਾ ਜੀ ਨੇ ਭੇਜਿਆ, ਮੈਨੂੰ ਮੇਰੀ ਸਫਲਤਾ ਦਾ ਮੰਤਰ ਦੱਸੋ। ਸੰਤ ਜੀ ਨੇ ਕਿਹਾ, ਪੁੱਤਰ ਸਫਲਤਾ ਤੈਨੂੰ ਅਸੀਂ ਬਣਾ ਹੀ ਦੇਵਾਂਗੇ, ਮੰਤਰ ਤੈਨੂੰ ਦੇਵਾਂਗੇ, ਪਰ ਇਹਦੇ ਲਈ ਤੈਨੂੰ ਸਾਡਾ ਕੰਮ ਕਰਨਾ ਪੈਣਾ ਹੈ। ਲੜਕੇ ਨੇ ਪੁੱਛਿਆ ਕਿ ਕੀ ਕਰਨਾ ਪਵੇਗਾ? ਸੰਤ ਜੀ ਨੇ ਕਿਹਾ ਕਿ ਭਾਈ ਤੈਨੂੰ ਇੱਕ ਦਿਨ ਸਾਡੇ ਕੋਲ ਰਹਿਣਾ ਪੈਣਾ ਹੈ, ਸਾਡੇ ਕਹੇ ਅਨੁਸਾਰ ਚੱਲਣਾ ਪੈਣਾ ਹੈ। ਉਹ ਲੜਕਾ ਹੁਣ ਸਫਲ ਹੋਣ ਦੇ ਲਈ ਕੁਝ ਵੀ ਕਰ ਸਕਦਾ ਸੀ। ਲੜਕੇ ਨੇ ਕਿਹਾ ਕਿ ਠੀਕ ਹੈ ਸੰਤ ਜੀ, ਮੈਂ ਇੱਕ ਦਿਨ ਲਗਾਤਾਰ ਤੁਹਾਡੇ ਕੋਲ ਰਹਿਣ ਨੂੰ ਤਿਆਰ ਹਾਂ, ਪਰ ਪਹਿਲਾਂ ਮੈਨੂੰ ਦੱਸੋ ਕਿ ਮੈਨੂੰ ਇੱਥੇ ਰਹਿ ਕੇ ਕਰਨਾ ਕੀ ਹੋਵੇਗਾ? ਸੰਤ ਜੀ ਨੇ ਕਿਹਾ ਕਿ ਬਸ ਜੋ ਬਾਕੀ ਵਿਦਿਆਰਥੀ ਕਰਨਗੇ ਉੱਦਾਂ ਹੀ ਤੂੰ ਕਰਨਾ ਹੈ। ਸਵੇਰੇ 3 ਤੋਂ 6 ਦੇ ਵਿੱਚ ਉੱਠਣਾ ਹੈ, ਉੱਠ ਕੇ ਧਿਆਨ ਲਗਾਉਣਾ ਹੈ। ਧਿਆਨ ਲਗਾਉਣ ਤੋਂ ਬਾਅਦ ਥੋੜ੍ਹੀ ਦੇਰ ਆਪਣੇ ਸਰੀਰ ਦੇ ਉੱਤੇ ਕੰਮ ਕਰਦੇ ਕੋਈ ਕਸਰਤ ਕਰਨੀ ਹੈ, ਕੋਈ ਯੋਗਾ ਕਰਨਾ ਹੈ। ਫਿਰ ਉਸ ਤੋਂ ਬਾਅਦ ਦਿਨ ਭਰ ਦੇ ਕੰਮ ਕਾਰ ਕਰਨੇ ਸ਼ੁਰੂ ਕਰ ਦੇਣੇ ਹਨ। ਇਹ ਵਿਦਿਆਰਥੀ ਤੈਨੂੰ ਸਾਰੀ ਗੱਲਬਾਤ ਸਮਝਾ ਦੇਣਗੇ, ਜਿਵੇਂ ਜਿਵੇਂ ਕਰਨਗੇ ਉੱਦਾਂ ਹੀ ਤੂੰ ਕਰੀ ਜਾਣਾ ਹੈ। 21 ਦਿਨ ਲਗਾਤਾਰ ਇੱਥੇ ਰਹਿ ਕੇ ਇਹ ਕੰਮ ਕਰ ਲੈਣਾ ਹੈ।
ਇੱਕ ਮਹੀਨੇ ਵਿੱਚ 21 ਦਿਨਾਂ ਬਾਅਦ ਮੈਂ ਤੈਨੂੰ ਤੇਰੀ ਸਫਲਤਾ ਦਾ ਮੰਤਰ ਦੇਵਾਂਗਾ। ਲੜਕੇ ਨੇ ਕਿਹਾ ਕਿ ਠੀਕ ਹੈ ਜੀ। ਲੜਕੇ ਨੇ ਬਾਕੀ ਵਿਦਿਆਰਥੀਆਂ ਨੂੰ ਪੁੱਛਿਆ, ਭਾਈ ਮੈਨੂੰ ਸਾਰੀ ਗੱਲਬਾਤ, ਸਾਰੇ ਨਿਯਮ ਸਮਝਾ ਦਿਓ। ਲੜਕਿਆਂ ਨੇ ਸਮਝਾ ਦਿੱਤਾ। ਅਗਲੇ ਦਿਨ ਤੋਂ ਜਿਵੇਂ ਬਾਕੀ ਵਿਦਿਆਰਥੀ ਅੰਮ੍ਰਿਤ ਵੇਲੇ ਉੱਠੇ, ਇਹ ਵੀ ਉੱਠਿਆ। ਇਹਨੇ ਵੀ ਉੱਠ ਕੇ ਪਹਿਲਾਂ ਧਿਆਨ ਲਗਾਉਣ ਦੀ ਕੋਸ਼ਿਸ਼ ਕੀਤੀ, ਫਿਰ ਆਪਣੇ ਸਰੀਰ ਲਈ ਕਸਰਤ ਕੀਤੀ, ਸੈਰ ਕੀਤੀ, ਫਿਰ ਦਿਨ ਭਰ ਦੇ ਕੰਮ ਕੀਤੇ। ਉਸੇ ਤਰ੍ਹਾਂ ਬਗੀਚਿਆਂ ਦੇ ਵਿੱਚ ਫੁੱਲਾਂ ਦੀ ਪਾਣੀ ਫੁੱਲਾਂ ਨੂੰ ਪਾਇਆ, ਜੋ ਵੀ ਸੁੱਕਾ ਪੱਤਾ ਸੀ ਉਹ ਚੁਗਿਆ ਅਤੇ ਬਹੁਤ ਸਾਰੇ ਕੰਮ ਕਾਰ ਸਾਰੇ ਦਿਨ ਵਿੱਚ ਉਸਨੇ ਕੰਮਾਂ ਕਾਰਾਂ ਦੇ ਵਿੱਚ ਹੀ ਲੰਘਾ ਦਿੱਤਾ। ਉਹ ਵਿਦਿਆਰਥੀ ਘੱਟ ਸੌਂਦੇ ਸੀ ਅਤੇ ਘੱਟ ਖਾਂਦੇ ਸੀ ਅਤੇ ਘੱਟ ਬੋਲਦੇ ਸੀ। ਕੋਈ ਨਾ ਕੋਈ ਕੰਮ ਸਾਰਾ ਦਿਨ ਕਰਦੇ ਰਹਿੰਦੇ ਸੀ, ਭਾਵ ਕਿ ਆਪਣੇ ਆਪ ਨੂੰ ਵਿਹਲਾ ਨਹੀਂ ਸੀ ਰੱਖਦੇ ਅਤੇ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਧਿਆਨ ਲਗਾਉਣਾ, ਇਹ ਉਹਨਾਂ ਦਾ ਨਿਯਮ ਸੀ। ਕਹਿੰਦੇ ਇਹਨਾਂ ਨੇ 6 ਦਿਨ ਤੱਕ ਔਖੇ ਸੌਖੇ ਸਾਰੇ ਕੰਮ ਕੀਤੇ, ਪਰ 7ਵੇਂ ਦਿਨ ਇਹਦੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਗਿਆ, ਇਹ ਲੇਟ ਹੋ ਗਿਆ। ਲੇਟ ਉੱਠਣ ਦੇ ਕਰਕੇ ਬੜਾ ਦੁਖੀ ਹੋਇਆ। ਸੰਤ ਜੀ ਦੇ ਕੋਲ ਗਿਆ ਤੇ ਕਹਿਣ ਲੱਗਾ, ਸੰਤ ਜੀ ਮੇਰਾ ਸੰਕਲਪ ਟੁੱਟ ਗਿਆ ਹੈ, ਹੁਣ ਤੁਸੀਂ ਮੈਨੂੰ ਮੰਤਰ ਨਹੀਂ ਦਿਓਗੇ? ਸੰਤ ਜੀ ਨੇ ਕਿਹਾ, ਪੁੱਤਰ ਕੋਈ ਗੱਲ ਨਹੀਂ, ਜੇ ਤੂੰ ਅੱਜ ਨਹੀਂ ਉੱਠਿਆ ਤਾਂ ਅੱਜ ਤੋਂ ਫਿਰ ਸ਼ੁਰੂ ਕਰ ਲੈ, ਤੈਨੂੰ ਮੰਤਰ ਦੇ ਦੇਵਾਂਗਾ। ਇਹ 6 ਦਿਨ ਜਿਵੇਂ ਕੰਮ ਕੀਤਾ, ਬਸ ਇਸੇ ਤਰ੍ਹਾਂ ਤੂੰ ਅਗਲੇ 21 ਦਿਨ ਕੰਮ ਕਰ ਲਵੇਂਗਾ। ਕਹਿੰਦੇ ਕਿ ਉਹ ਲੜਕੇ ਨੇ ਕਿਹਾ, ਸੰਤ ਜੀ ਮੈਂ ਤੁਹਾਡੇ ਕਹੇ ਅਨੁਸਾਰ ਕਰ ਰਿਹਾ ਹਾਂ, ਪਰ ਪਹਿਲਾਂ ਮੈਨੂੰ ਇਹ ਦੱਸੋ ਕਿ ਇਹ ਜੋ ਕੰਮ ਤੁਸੀਂ ਮੇਰੇ ਤੋਂ ਕਰਵਾ ਰਹੇ ਹੋ, ਇਹ ਕਿਉਂ ਕਰਵਾ ਰਹੇ ਹੋ? ਇਹਨਾਂ ਦਾ ਕੋਈ ਮੇਰੀ ਸਫਲਤਾ ਦੇ ਨਾਲ ਲੈਣਾ ਦੇਣਾ ਹੈ? ਤਾਂ ਸੰਤ ਜੀ ਚੁੱਪਚਾਪ ਲੜਕੇ ਦੀਆਂ ਗੱਲਾਂ ਸੁਣਦੇ ਰਹੇ। ਕਿਹਾ, ਪੁੱਤ ਸਹੀ ਸਮਾਂ ਆਉਣ 'ਤੇ ਤੈਨੂੰ ਸਾਰੇ ਸਵਾਲਾਂ ਦਾ ਜਵਾਬ ਦੇਵਾਂਗਾ। ਉਹ ਲੜਕੇ ਨੇ ਫੇਰ ਕਿਹਾ ਕਿ ਚਲੋ ਸੰਤ ਜੀ, ਮੈਨੂੰ ਇੰਨਾ ਕੁ ਦੱਸ ਦਿਓ ਕਿ ਮੇਰੇ ਪਿਤਾ ਜੀ ਮੈਨੂੰ ਸਵੇਰੇ ਸਵੇਰੇ ਜਲਦੀ ਉੱਠਣ ਲਈ ਕਹਿੰਦੇ ਸਨ। ਮੈਂ ਹੋਰ ਵੀ ਬਹੁਤ ਸਾਰੇ ਲੋਕਾਂ ਤੋਂ ਅੰਮ੍ਰਿਤ ਵੇਲੇ ਉੱਠਣ ਬਾਰੇ ਸੁਣਿਆ। ਅੰਮ੍ਰਿਤ ਵੇਲੇ ਵਿੱਚ ਅਜਿਹਾ ਕੀ ਹੈ? ਸਾਰੇ ਵਿਦਵਾਨ ਪੁਰਖ ਸਫਲ ਬੰਦੇ ਅੰਮ੍ਰਿਤ ਵੇਲੇ 'ਤੇ ਇੰਨਾ ਜ਼ੋਰ ਕਿਉਂ ਦਿੰਦੇ ਹਨ? ਤਾਂ ਸੰਤ ਜੀ ਨੇ ਕਿਹਾ, ਪੁੱਤਰ ਕਿਉਂਕਿ ਇਹ ਵੇਲਾ ਬਹੁਤ ਹੀ ਪਾਵਰਫੁਲ ਐਨਰਜੀ ਵਾਲਾ ਹੈ। ਸੰਤ ਜੀ ਉਹ ਲੜਕੇ ਨੂੰ ਸਮਝਾਉਂਦੇ ਹੋਏ ਕਿਹਾ, ਪੁੱਤਰ ਇਸ ਵੇਲੇ ਵਿੱਚ ਬਹੁਤ ਸਾਰੇ ਰੱਬ ਦੇ ਵਿੱਚ ਰੰਗੀਆਂ ਹੋਈਆਂ ਰੂਹਾਂ ਉੱਠ ਕੇ ਨਾਮ ਜਪਦੀਆਂ ਹਨ, ਇਸ ਕਰਕੇ ਇਹ ਵੇਲਾ ਬੜਾ ਪਵਿੱਤਰ ਹੋ ਜਾਂਦਾ ਹੈ। ਇਸ ਵੇਲੇ ਦੀ ਪਾਵਰ ਬਹੁਤ ਵੱਧ ਜਾਂਦੀ ਹੈ। ਇਸ ਵੇਲੇ ਵਿੱਚ ਨੈਗੇਟਿਵ ਐਨਰਜੀ ਦਾ ਪ੍ਰਭਾਵ ਕਮਜ਼ੋਰ ਹੁੰਦਾ ਹੈ।
ਇਸ ਵੇਲੇ ਵਿੱਚ ਸਾਡੇ ਆਸ-ਪਾਸ ਪੋਜ਼ੀਟਿਵਿਟੀ ਦਾ ਪਸਾਰਾ ਰਹਿੰਦਾ ਹੈ ਅਤੇ ਸਵੇਰੇ ਸਵੇਰ ਜਦੋਂ ਆਪਾਂ ਉੱਠਦੇ ਹਾਂ, ਆਪਣਾ ਤਨ ਅਤੇ ਮਨ ਰਾਤ ਭਰ ਦੀ ਨੀਂਦ ਤੋਂ ਬਾਅਦ ਆਰਾਮ ਦੇ ਵਿੱਚ ਹੁੰਦਾ ਹੈ। ਇਸ ਕਰਕੇ ਜਦੋਂ ਵੀ ਜੋ ਆਪਾਂ ਸਵੇਰੇ ਸਵੇਰੇ ਉੱਠ ਕੇ ਕੋਈ ਵੀ ਕੰਮ ਕਰਦੇ ਹਾਂ ਤਾਂ ਵਧੀਆ ਤਰੀਕੇ ਨਾਲ ਕਰ ਪਾਉਂਦੇ ਹਾਂ, ਜਿਵੇਂ ਕਿ ਪਰਮਾਤਮਾ ਦਾ ਧਿਆਨ ਲਗਾਉਣਾ ਜਾਂ ਪੜ੍ਹਨ ਵਾਲੇ ਬੱਚੇ ਪੜ੍ਹਾਈ ਕਰਦੇ ਹਨ, ਤਾਂ ਇਹ ਸਵੇਰ ਦੇ ਸਮੇਂ ਵਿੱਚ ਇਹ ਕੰਮ ਕੀਤੇ ਜਾਣ ਤਾਂ ਬੜੇ ਹੀ ਵਧੀਆ ਤਰੀਕੇ ਨਾਲ ਨਿਭ ਜਾਂਦੇ ਹਨ। ਅਤੇ ਸਵੇਰ ਦਾ ਜਿਹੜਾ ਵੇਲਾ ਹੈ, ਇਹ ਵੈਸੇ ਵੀ ਬੜਾ ਸ਼ੁੱਧ ਸਾਫ਼ ਵਾਤਾਵਰਨ ਹੁੰਦਾ ਹੈ। ਇਸ ਵਾਤਾਵਰਨ ਵਿੱਚ ਸਾਹ ਲੈਣ ਨਾਲ ਸਾਡੇ ਸਰੀਰ ਦੇ ਕਈ ਰੋਗ ਕੱਟੇ ਜਾਂਦੇ ਹਨ, ਕਿਉਂਕਿ ਦਿਨ ਵਿੱਚ ਤਾਂ ਗੱਡੀਆਂ ਮੋਟਰਾਂ ਦਾ ਸ਼ੋਰ ਸ਼ਰਾਬਾ, ਪ੍ਰਦੂਸ਼ਣ, ਜਿਵੇਂ ਦੁਨੀਆ ਨੇ ਉੱਠਦੇ ਜਾਣਾ ਹੈ ਉਵੇਂ ਉਵੇਂ ਨੈਗੇਟਿਵਿਟੀ ਐਨਰਜੀ ਦਾ ਇਸ ਵਾਤਾਵਰਨ ਵਿੱਚ, ਕੁਦਰਤ ਦੇ ਵਿੱਚ, ਯੂਨੀਵਰਸ ਦੇ ਵਿੱਚ ਪ੍ਰਭਾਵ ਵੱਧਦਾ ਜਾਂਦਾ ਹੈ। ਸਾਡੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਹਨ, ਫਿਰ ਅਸੀਂ ਆਪਣੇ ਕੰਮਾਂ ਕਾਰਾਂ ਉੱਤੇ ਚੰਗੀ ਤਰ੍ਹਾਂ ਧਿਆਨ ਨਹੀਂ ਦੇ ਪਾਉਂਦੇ। ਪਰ ਜੇ ਆਪਾਂ ਸਵੇਰੇ ਉੱਠ ਕੇ ਆਪਣਾ ਧਿਆਨ ਪਰਮਾਤਮਾ ਦੇ ਚਰਨਾਂ ਦੇ ਵਿੱਚ ਲਗਾਵਾਂਗੇ ਤਾਂ ਸਾਡਾ ਮਨ ਇੱਕਦਮ ਸ਼ਾਂਤ ਰਹਿੰਦਾ ਹੈ। ਫਿਰ ਸਾਡੇ ਮਨ ਦੇ ਉੱਤੇ ਕੋਈ ਵੀ ਨੈਗੇਟਿਵ ਵਿਚਾਰਾਂ ਦਾ ਪ੍ਰਭਾਵ ਨਹੀਂ ਪੈਂਦਾ। ਇਸ ਕਰਕੇ ਸਾਰੇ ਵਿਦਵਾਨ ਪੁਰਖ, ਸੰਤ ਮਹਾਂਪੁਰਖ ਅੰਮ੍ਰਿਤ ਵੇਲੇ ਉੱਠਣ ਨੂੰ ਕਹਿੰਦੇ ਹਨ। ਅੰਮ੍ਰਿਤ ਵੇਲਾ ਬਹੁਤ ਪਾਵਰਫੁਲ ਵੇਲਾ ਹੈ। ਇਹ ਸਾਡੇ ਤਨ ਤੇ ਮਨ ਨੂੰ ਤੰਦਰੁਸਤ ਨਰੋਇਆ ਰੱਖਦਾ ਹੈ। ਇਹ ਵੇਲਾ ਸਾਡੇ ਤਨ ਤੇ ਮਨ ਨੂੰ ਤੰਦਰੁਸਤ ਰੱਖਦਾ ਹੈ। ਲੜਕੇ ਨੇ ਪੁੱਛਿਆ ਤੇ ਸੰਤ ਜੀ ਨੇ ਫਿਰ ਸਮਝਾਇਆ, ਜਦੋਂ ਆਪਾਂ ਪਰਮਾਤਮਾ ਦਾ ਧਿਆਨ ਲਗਾਉਂਦੇ ਹਾਂ, ਸਾਡਾ ਮਨ ਸ਼ਾਂਤ ਹੁੰਦਾ, ਸਾਡੇ ਮਨ ਨੂੰ ਪਾਵਰ ਮਿਲਦੀ ਹੈ ਜੋ ਸਾਰਾ ਦਿਨ ਸਾਡੇ ਨਾਲ ਕੰਮ ਕਰਦੀ ਹੈ। ਫਿਰ ਸਾਡਾ ਮਨ ਨਿੱਕੀ ਨਿੱਕੀ ਗੱਲ 'ਤੇ ਕਾਹਲਾ ਨਹੀਂ ਪੈਂਦਾ, ਸਾਨੂੰ ਸਾਡਾ ਚਿੜਚਿੜਾਪਨ ਦਾ ਅਹਿਸਾਸ ਨਹੀਂ ਹੁੰਦਾ। ਇੱਕ ਸ਼ਕਤੀ ਸਾਡੇ ਨਾਲ ਕੰਮ ਕਰ ਰਹੀ ਹੈ। ਅਤੇ ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਸਾਫ਼ ਸ਼ੁੱਧ ਵਾਤਾਵਰਨ ਦੇ ਵਿੱਚ ਸਾਹ ਲੈਂਦੇ ਹਾਂ, ਤਾਂ ਸਾਡੇ ਸਰੀਰ ਨੂੰ ਤੰਦਰੁਸਤੀ ਮਿਲਦੀ ਹੈ। ਸਵੇਰੇ ਉੱਠ ਕੇ ਜਦੋਂ ਆਪਾਂ ਸਵੇਰ ਦੀ ਸੈਰ ਕਰਦੇ ਹਾਂ, ਕਸਰਤ ਕਰਦੇ ਹਾਂ, ਤਾਂ ਆਪਾਂ ਕਈ ਰੋਗਾਂ ਤੋਂ ਬਚ ਜਾਂਦੇ ਹਾਂ। ਸਾਡੇ ਸਰੀਰ ਨੂੰ ਕੋਈ ਵੀ ਰੋਗ ਨਹੀਂ ਲੱਗਦਾ। ਸਾਧ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।